ਤੇ ਇੱਕ ਬਸਪਾ ਦੀ ਉਮੀਦਵਾਰ ਆ Dr Rittu Singh. ਪਿੱਛੇ ਜੇ Dr Rittu Singh ਨੂੰ ਕਹਿੰਦੇ ਪੈਸਿਆਂ ਦੇ ਨਾਲ, ਸਿੱਕਿਆਂ ਦੇ ਨਾਲ ਤੋਲ ਰਹੇ ਸੀਗੇ, ਕੰਡਾ ਟੁੱਟ ਗਿਆ, ਸਿਰ ਦੇ ਉੱਤੇ ਵੱਜਿਆ ਵੀ ਸੀ ਤੇ ਹਸਪਤਾਲ ਵੀ ਜਾਣਾ ਪਿਆ ਸੀ, ਟਾਂਕੇ ਟੂੰਕੇ ਲੱਗੇ ਸਿਰ 'ਚ, ਤੇ ਹੁਣ ਉਹ ਫੇਰ ਚੋਣ ਪ੍ਰਚਾਰ ਦੇ ਵਿੱਚ ਜੁਟੀ ਹੋਈ ਹੈ। ਤੇ
ਦੱਸੋ ਤਾਂ ਸਹੀ ਤੁਸੀਂ ਦੋਵੇਂ ਪਾਰਟੀਆਂ ਵਾਲੇ, ਬੀਜੇਪੀ ਵਾਲੇ, ਕਾਂਗਰਸ ਵਾਲੇ, ਦੱਸੋ ਤਾਂ ਸਹੀ ਤੁਸੀਂ ਕਦੇ ਇਹ ਗੱਲ ਕਿਉਂ ਨਹੀਂ ਕਰਦੇ ਜਿਹੜੀ ਚੰਡੀਗੜ੍ਹ ਦੇ ਜਿਹੜੀ ਸਲਮ ਬਸਤੀਆਂ ਨੇ, ਗਰੀਬ। ਤੁਸੀਂ ਗੱਲ ਕਰਦੇ ਹੋ ਵੱਡੇ ਸੈਕਟਰਾਂ ਦੀ, ਵੱਡੀਆਂ ਕੋਠੀਆਂ ਦੀ, ਵੱਡੇ ਲੋਕਾਂ ਦੀ ਗੱਲ ਕਰਦੇ ਹੋ ਚੰਡੀਗੜ੍ਹ ਦੇ, ਜਿਹੜੇ ਲੋਕਾਂ ਦੇ ਘਰ ਢਾਹ ਤੇ ਤੁਸੀਂ ਕਹਿੰਦੇ ਜੀ ਗਲਤ ਤਾਂ ਘਰ ਬਣੇ ਹੋਏ ਨੇ, ਗਰੀਬ ਲੋਕਾਂ ਦੇ ਗਲਤ ਘਰ ਕਹਿ ਕੇ ਤੁਸੀਂ ਢਾਹ ਤੇ ਆ, ਉਹਨਾਂ ਦੀ ਗੱਲ ਤੁਸੀਂ ਕਿਉਂ ਨਹੀਂ ਕਰਦੇ?
ਚੰਡੀਗੜ੍ਹ ਦੇ ਵਿੱਚ ਜਿੱਥੇ ਇੰਡੀਆ ਗੱਠਜੋੜ ਦੇ ਸਾਂਝੇ ਉਮੀਦਵਾਰ ਨੇ Manish Tiwari ਤੇ ਇੱਕ ਬਸਪਾ ਦੀ ਉਮੀਦਵਾਰ ਆ Dr Rittu Singh. ਪਿੱਛੇ ਜੇ Dr Rittu Singh ਨੂੰ ਕਹਿੰਦੇ ਪੈਸਿਆਂ ਦੇ ਨਾਲ, ਸਿੱਕਿਆਂ ਦੇ ਨਾਲ ਤੋਲ ਰਹੇ ਸੀਗੇ, ਕੰਡਾ ਟੁੱਟ ਗਿਆ, ਸਿਰ ਦੇ ਉੱਤੇ ਵੱਜਿਆ ਵੀ ਸੀ ਤੇ ਹਸਪਤਾਲ ਵੀ ਜਾਣਾ ਪਿਆ ਸੀ, ਟਾਂਕੇ ਟੂੰਕੇ ਲੱਗੇ ਸਿਰ 'ਚ, ਤੇ ਹੁਣ ਉਹ ਫੇਰ ਚੋਣ ਪ੍ਰਚਾਰ ਦੇ ਵਿੱਚ ਜੁਟੀ ਹੋਈ ਹੈ। ਤੇ ਕੱਲ ਉਹ ਪ੍ਰੈਸ ਕਲੱਬ ਦੇ ਵਿੱਚ ਪਹੁੰਚ ਗਈ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ, ਤੁਸੀਂ ਇਹ ਕਿਹਾ ਸੀ, ਤੁਸੀਂ ਇਹ ਕਿਹਾ ਸੀ, ਤੁਸੀਂ ਇਹ ਦੱਸੋ, ਮੇਰੇ ਨਾਲ ਅੰਕੜਿਆਂ ਨਾਲ ਗੱਲ ਕਰੋ। ਨਾਲੇ ਵੀ ਕਹਿੰਦੀ ਨਜ਼ਰ ਆਈ, ਜੋ ਕਿਸੇ ਨੇ ਕਿਹਾ ਨਾ ਵੀ ਇਹ ਵਾਲੀ ਜਿਹੜੀ ਮੈਂ ਗੱਲ ਕੀਤੀ ਆ ਉਹ ਇਸ ਆਰਟੀਕਲ ਦੇ ਮੁਤਾਬਕ ਕੀਤੀ ਆ, ਕਹਿੰਦੀ ਚੈੱਕ ਕਰੋ ਨਾਲ ਦੀ ਨਾਲ। ਮਤਲਬ ਅਜਿਹੇ ਜਿਹੜੇ ਆਪਸ ਦੇ ਵਿੱਚ ਤੇਜ਼ ਤਰਾਰੀ ਦੇਖਣ ਨੂੰ ਮਿਲੀ ਜੀ।
ਹਾਂ, ਵੈਸੇ ਸੁਮਿਤ ਚੋਪੜਾ ਕਹਿ ਰਹੇ ਨੇ ਜੀ ਕੋਈ ਪਾਣੀ ਪੂਣੀ ਨਹੀਂ ਆਇਆ ਕਹਿੰਦਾ ਉੱਥੇ, ਕਹਿੰਦਾ ਬੀਜੇਪੀ ਵਾਲੇ ਝੂਠ ਬੋਲ ਰਹੇ ਨੇ, ਕਹਿੰਦਾ ਮੈਂ ਦੇਖਿਆ ਉੱਥੇ, ਕਹਿੰਦਾ ਕੋਈ ਪਾਣੀ ਨਹੀਂ, ਪਾਣੀ ਨਹਿਰ ਦਾ ਕਹਿੰਦਾ ਬਹੁਤ ਦੂਰ ਆ ਉੱਥੋਂ।
ਉਹ ਤਾਂ ਪਾਣੀ ਵੈਸੇ ਵੀ ਕਹਿੰਦੇ 2 ਕਿਲੋਮੀਟਰ ਪਹਿਲਾਂ ਰੋਕ ਲਿਆ ਸੀ, 2 ਕਿਲੋਮੀਟਰ ਬਹੁਤ ਹੁੰਦਾ।
ਹਾਂ, ਕਹਿੰਦਾ ਹੈਲੀਪੈਡ ਤੋਂ ਨਾ ਕਹਿੰਦਾ ਸਿੰਪਥੀ ਲੈਣ ਲਈ ਝੂਠ ਬੋਲ ਰਹੇ ਨੇ, ਕਹਿੰਦਾ ਇਹ ਸੁਮਿਤ ਚੋਪੜਾ ਕਹਿੰਦੇ ਆ। ਪਰ ਨਾ ਸੁਮਿਤ ਚੋਪੜਾ ਜੀ, ਮੈਂ ਹੈਲੀਪੈਡ ਤਾਂ ਖੈਰ ਮੈਂ ਦੇਖੀ ਨਹੀਂ ਕਿੱਥੇ ਕੁ ਸੀਗੀ, ਪਾਣੀ ਮੈਂ ਜ਼ਰੂਰ ਦੇਖਿਆ, ਪਾਣੀ ਤਾਂ ਸੜਕਾਂ ਭਰੀਆਂ ਪਈਆਂ ਸੀਗੀਆਂ।
ਨਹੀਂ, ਉਹ 2 ਕਿਲੋਮੀਟਰ ਦਾ ਵਕਫਾ ਬਹੁਤ ਹੁੰਦਾ ਜੀ, ਲੰਮਾ ਚੌੜਾ ਰਸਤਾ ਹੁੰਦਾ ਹੈ।
ਹਾਂ, ਬਹੁਤ ਹੁੰਦਾ ਪਾਣੀ ਦਾ ਮੈਂ ਜ਼ਰੂਰ ਦੇਖਿਆ ਤੇ ਪਾਣੀ ਤਾਂ ਹੈਗਾ ਸੀ, ਪਰ ਕਿੰਨੀ ਦੂਰ ਸੀਗਾ ਮਿੱਤਰ ਨੂੰ ਦੇਖਿਆ 2 ਕਿਲੋਮੀਟਰ ਸੀਗਾ। ਤੁਸੀਂ ਅੱਛਾ, ਮੈਂ ਨਾ ਕੱਲ ਦੇਖੀ ਧਰਮਿੰਦਰ ਜੀ BSP ਦੀ ਉਮੀਦਵਾਰ Dr Rittu Singh ਕੱਲ, ਐਡੀ ਤੇਜ਼ ਤਰਾਰ ਕੁੜੀ ਆ ਇਹ।
ਅੱਛਾ, ਦਿੱਲੀ ਯੂਨੀਵਰਸਿਟੀ ਦੇ ਵਿੱਚੋਂ ਕਹਿੰਦੇ ਇਹਨੂੰ ਇਸੇ ਕਰਕੇ ਹੀ ਇਹਦੀਆਂ ਸੇਵਾਵਾਂ ਖਤਮ ਕਰਤੀਆਂ ਸੀ ਵੀ ਭਾਈ ਤੂੰ ਬੜਾ ਉਹ ਕਰਦੀ ਹੈ ਸਾਡੇ ਖਿਲਾਫ, ਇਹ ਵੀ ਸੁਣਨ ਚ ਆਇਆ ਸੀ।
ਇਹ ਮਤਲਬ ਕਿ ਕਮਾਲ ਦੀ ਗੱਲ ਆ ਵੀ ਇੰਨੀ ਅਗਰੈਸਿਵ ਇਹ ਕੁੜੀ ਨੂੰ ਪੋਲਿਟਿਕਸ ਵਿੱਚ ਆ ਗਈ, ਵੈਸੇ ਆਉਣਾ ਚਾਹੀਦਾ ਪੋਲਿਟਿਕਸ ਨੂੰ, ਤੇ ਇਹ Mayawati ਥਾਂ ਲੈ ਸਕਦੀ ਹੈ BSP 'ਚ। ਇੰਨੀ ਕੱਲ ਉਹ ਬੰਦਾ ਕਹਿੰਦਾ ਬੀਬਾ ਬਹਿ ਜਾ, ਬੀਬਾ ਬਹਿ ਜਾ, ਮਤਲਬ Manish Tiwari ਕੋਈ ਨਾ ਬਹਿ ਜਾ ਬੀਬਾ, ਆਪਾਂ ਗੱਲ ਬਹਿ ਕਰਦੇ ਹਾਂ, ਕੋਈ ਗੱਲ ਨਹੀਂ, ਉਹ ਦੇਈਂਗਾ ਜਵਾਬ, ਉਹ ਸਵਾਲ ਕਰੇਂਗੇ ਜਵਾਬ ਦੇ, ਦੱਸ ਤਾਂ ਸਹੀ, ਦੱਸੋ ਤਾਂ ਸਹੀ ਤੁਸੀਂ ਦੋਵੇਂ ਪਾਰਟੀਆਂ ਵਾਲੇ, ਬੀਜੇਪੀ ਵਾਲੇ, ਕਾਂਗਰਸ ਵਾਲੇ, ਦੱਸੋ ਤਾਂ ਸਹੀ ਤੁਸੀਂ ਕਦੇ ਇਹ ਗੱਲ ਕਿਉਂ ਨਹੀਂ ਕਰਦੇ ਜਿਹੜੀ ਚੰਡੀਗੜ੍ਹ ਦੇ ਜਿਹੜੀ ਸਲਮ ਬਸਤੀਆਂ ਨੇ, ਗਰੀਬ। ਤੁਸੀਂ ਗੱਲ ਕਰਦੇ ਹੋ ਵੱਡੇ ਸੈਕਟਰਾਂ ਦੀ, ਵੱਡੀਆਂ ਕੋਠੀਆਂ ਦੀ, ਵੱਡੇ ਲੋਕਾਂ ਦੀ ਗੱਲ ਕਰਦੇ ਹੋ ਚੰਡੀਗੜ੍ਹ ਦੇ, ਜਿਹੜੇ ਲੋਕਾਂ ਦੇ ਘਰ ਢਾਹ ਤੇ ਤੁਸੀਂ ਕਹਿੰਦੇ ਜੀ ਗਲਤ ਤਾਂ ਘਰ ਬਣੇ ਹੋਏ ਨੇ, ਗਰੀਬ ਲੋਕਾਂ ਦੇ ਗਲਤ ਘਰ ਕਹਿ ਕੇ ਤੁਸੀਂ ਢਾਹ ਦਿੱਤੇ ਆ, ਉਹਨਾਂ ਦੀ ਗੱਲ ਤੁਸੀਂ ਕਿਉਂ ਨਹੀਂ ਕਰਦੇ? ਤੁਹਾਡੀਆਂ ਕਹਿੰਦਾ ਮੂੰਹ ਉਦੋਂ ਕਿਉਂ ਬੰਦ ਹੋ ਜਾਂਦਾ ਚੰਡੀਗੜ੍ਹ ਦੇ ਉਹ ਗਰੀਬ ਲੋਕਾਂ ਦੀ ਗੱਲ ਤੁਸੀਂ ਕਿਉਂ ਨਹੀਂ ਕਰਦੇ? ਨਾਲੇ ਬੀਜੇਪੀ ਵਾਲੇ ਹੋ ਤੇ ਨਾਲੇ ਕਾਂਗਰਸ ਵਾਲੇ ਕਹਿੰਦੇ ਤੁਸੀਂ ਕਿੱਥੇ ਆ? ਗੱਠ ਜੋੜ ਕਹਿੰਦਾ ਬਣਾਏ ਆ, ਗੱਠ ਜੋੜਾ ਕਿ ਠੱਗ ਜੋੜਾ? ਕਹਿੰਦੀ ਲੈ ਦੱਸ ਬੀਬੀ, ਕਹਿੰਦੀ ਰਿਤੂ ਕਹਿੰਦੀ ਉਹਨੂੰ Manish Tiwari ਨੂੰ ਆਹ ਗੱਠ ਜੋੜਾ ਕਿ ਠੱਗ ਜੋੜਾ? ਕਹਿੰਦੀ ਆਹ ਟੱਪਦੇ ਹੋ, ਕਹਿੰਦੇ ਚੰਡੀਗੜ੍ਹ ਦਾ ਇੱਕ ਬਾਰਡਰ ਜਾ, ਉੱਧਰ ਜਾ ਕੇ ਤੁਸੀਂ ਅੱਡ ਹੋ ਜਾਂਦੇ ਹੋ, ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦੇ ਹੋ, ਆ ਇੱਥੇ ਇਕੱਠੇ ਫਿਰਦੇ ਹੋ ਤੁਸੀਂ, ਰੋਡ ਸ਼ੋਅ ਕਰਦੇ ਤੁਸੀਂ ਕਹਿੰਦੀ ਕਾਹਦੇ ਤੁਹਾਡਾ ਇਹ ਠੱਗ ਜੋੜਾ ਗੱਠ ਜੋੜਾ? ਇਹ ਬੜੀ ਬੋਲੀ ਬੀਬੀ ਇਹ ਕੱਲ, ਮੈਂ ਤਾਂ ਹੈਰਾਨ ਆ। ਤੇ ਉਹ Manish Tiwari ਨੂੰ ਇਹੀ ਗੱਲ ਕਹੀ ਕਿ ਭਾਈ ਨਹੀਂ ਭਾਈ, ਅਸੀਂ ਉਹ ਵੀ ਗੱਲ ਕਰਦੇ ਹਾਂ, ਅਸੀਂ ਉਹਦੀ ਵੀ ਗੱਲ ਵੀ ਕਰਦੇ ਹਾਂ, ਉਹਦੀ ਬੀਬਾ ਇਹਦੀ ਗੱਲ ਵੀ ਕਰਦੇ ਹਾਂ, ਤੂੰ ਬਹਿ ਜਾ ਬੀਬੀ। ਕਹਿੰਦੀ ਬਹਿਣ ਬੂਣ ਨਹੀਂ ਆਈ, ਮੈਂ ਤਾਂ ਸਵਾਲਾਂ ਦਾ ਜਵਾਬ ਲੈਣਾ ਜਾਂ ਤੁਹਾਡੇ ਕੋਲ। ਜਿੱਤਣ ਜਿੱਤਣ ਕਹਿੰਦਾ ਮੈਨੂੰ ਕੋਈ ਚੱਕਰ ਨਹੀਂ, ਕੌਣ ਜਿੱਤੇ ਕੌਣ ਹਾਰੇਗਾ, ਪਰ ਗੱਲ ਤਾਂ ਦੱਸੋ ਤੁਸੀਂ ਮੈਨੂੰ। ਮਤਲਬ ਕਿ ਮੈਂ ਹੈਰਾਨ ਹੋ ਗਿਆ ਬੀਬੀ ਦੇ ਕੱਲ ਉਹ ਸੁਣ ਕੇ ਉਹਦਾ ਸਿੱਧਾ ਪ੍ਰੈਸ ਕਾਨਫਰੰਸ ਚੱਲ ਰਹੀ ਸੀਗੀ ਉਹਦੀ, Manish Tiwari ਦੀ ਪ੍ਰੈਸ ਕਾਨਫਰੰਸ, ਪ੍ਰੈਸ ਕਲੱਬ ਦੇ ਵਿੱਚ ਜਾ ਕੇ ਕੁੱਦ ਗਈ, ਜਾ ਕੇ ਵਿੱਚ ਠਾ ਠਾ ਪੱਤਰਕਾਰ ਦਾ ਵਿਚਾਰੇ ਦੇਖਦੇ ਰਹਿ ਗਏ ਉੱਥੇ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D5 channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
1 ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D5 channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।